ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਪੰਜਾਬ। ਉਹਨਾਂ ਦੇ ਵੱਲੋਂ ਕੱਲ੍ਹ ਜਿਹੜਾ ਮਰਨ ਵਰਤ ਹੈ ਉਹ ਛੱਡਿਆ ਗਿਆ। ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਿਆ ਇੱਕ ਗੁਰਸਿੱਖ ਹੋਣ ਦੇ ਨਾਤੇ, ਕਿਉਂਕਿ ਗੁਰਸਿੱਖ ਦਾ ਸਭ ਤੋਂ ਵੱਡਾ ਆਸਰਾ ਗੁਰੂ ਦੇ ਚਰਨਾਂ 'ਚ ਹੁੰਦਾ ਹੈ। ਉਹਨੇ ਉਹਨਾਂ ਨੇ ਗੁਰਸਿੱਖ ਹੋਣ ਦੇ ਨਾਤੇ ਗੁਰੂ ਘਰ ਦੇ ਵਿੱਚ ਜਾ ਕੇ ਉੱਥੇ ਗ੍ਰੰਥੀ ਸਿੰਘ ਤੋਂ, ਸਿੰਘ ਸਾਹਿਬ ਤੋਂ ਅਰਦਾਸ ਕਰਵਾਈ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਸਿੰਘ ਸਾਹਿਬ ਦੇ ਹੱਥੋਂ ਹੀ ਉਹਨਾਂ ਨੇ ਜਲ ਛਕਿਆ। ਉਸ ਤੋਂ ਬਾਅਦ ਸਿੰਘ ਸਾਹਿਬ ਨੇ ਉਹਨਾਂ ਨੂੰ ਦੇਗ ਦਿੱਤੀ, ਉਹਨਾਂ ਨੇ ਦੇਗ ਛਕੀ ਤੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਅੱਗੇ ਤੋਂ ਕਿਸਾਨਾਂ ਦੇ ਵਾਸਤੇ ਲੜਦੇ ਰਹਿਣ ਦਾ ਵੀ ਉਹਨਾਂ ਨੇ ਵਾਅਦਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨਾ ਚਿਰ ਐਮ ਐਸ ਪੀ ਪੂਰੀਆਂ ਫਸਲਾਂ ਤੇ ਨਹੀਂ ਮਿਲਦੀ, ਕਿਸਾਨਾਂ ਦੀ ਜਿਹੜੀ ਹਾਲਤ ਹੈ ਉਹ ਸੁਧਰਦੀ ਨਹੀਂ, ਓਨਾ ਚਿਰ ਅਸੀਂ ਸੰਘਰਸ਼ ਨੂੰ ਕਰਦੇ ਰਹਾਂਗੇ, ਘਰਾਂ ਦੇ ਵਿੱਚ ਅਸੀਂ ਨਹੀਂ ਬੈਠਾਂਗੇ। ਤੇ ਹੁਣ ਦੂਜੀ ਗੱਲ ਹੈ ਸਾਧ ਸੰਗਤ ਜੀ ਕਿ ਜਿਹੜੇ ਬੰਦੇ ਜਾਂ ਦੂਜੀਆਂ ਜਥੀਆਂ ਜਥੇਬੰਦੀਆਂ ਦੇ ਆਗੂ, ਚਾਹੇ ਉਹ ਜਥੇਬੰਦੀ ਖਾਸ ਕਰਕੇ ਉਗਰਾਹਾਂ ਹੋਵੇ, ਬਲਵੀਰ ਸਿੰਘ ਰਾਜੇਵਾਲ ਵਾਲੇ, ਡਕੌਂਦੇ ਵਾਲ, ਜਿੰਨੀਆਂ ਵੀ ਜਥੇਬੰਦੀਆਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਸੰਘਰਸ਼ ਦੇ ਵਿੱਚ ਨਹੀਂ ਸੀ, ਜਿਹੜੇ ਉਹਦੇ ਸੰਘਰਸ਼ ਦੇ ਉੱਤੇ ਭਾਵ ਖੁਸ਼ ਨਹੀਂ ਸੀ, ਜਿਹੜੇ ਚਾਹੁੰਦੇ ਸੀ ਕਿ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਸੰਘਰਸ਼ ਹੈ ਖਨੌਰੀ ਅਤੇ ਸ਼ੰਭੂ ਤੋਂ ਫੇਲ ਹੋ ਜਾਵੇ, ਉਹ ਕਿਤੇ ਲੋਕਾਂ ਦੇ ਵਿੱਚ ਹੀਰੋ ਨਾ ਬਣ ਜੇ। ਜਦੋਂ ਪੁਲਿਸ ਨੇ ਧੋਖਾ ਕੀਤਾ, ਮੀਟਿੰਗ ਦੇ ਵਿੱਚੋਂ ਜਦੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੇ ਉਹਨਾਂ ਦੇ ਸਾਥੀ ਆ ਰਹੇ ਸੀ, ਉਦੋਂ ਉਹਨਾਂ ਨੂੰ ਰਸਤੇ ਦੇ ਵਿੱਚ ਚੁੱਕ ਲਿਆ ਸੀ। ਜਦੋਂ ਮੀਟਿੰਗਾਂ ਚੱਲਦੀਆਂ ਹੋਣ ਉਦੋਂ ਕਿਸੇ ਵੀ ਕਿਸਾਨ ਨੇਤਾ ਨੂੰ ਕਦੇ ਵੀ ਚੁੱਕਿਆ ਨਹੀਂ ਜਾਂਦਾ। ਉਹਨਾਂ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀ ਜਗਜੀਤ ਸਿੰਘ ਡੱਲੇਵਾਲ ਨੂੰ ਕਿ ਸਾਨੂੰ ਚੱਲਦੀਆਂ ਮੀਟਿੰਗਾਂ ਦੇ ਵਿੱਚ ਇਸ ਤਰ੍ਹਾਂ ਵੱਖ-ਵੱਖ ਕਰਕੇ ਕਿਸਾਨ ਆਗੂਆਂ ਨੂੰ ਚੁੱਕ ਲੈਣਗੇ। ਪਰ ਜਿਹੜੀਆਂ ਜਥੇਬੰਦੀਆਂ ਵਾਲੇ ਆਗੂ ਕਹਿੰਦੇ ਸੀ ਕਿ ਸਿੱਖਾਂ ਦੇ ਵਿੱਚ ਭੁੱਖ ਹੜਤਾਲ ਰੱਖਣ ਦਾ ਕੋਈ ਪ੍ਰੋਗਰਾਮ ਹੈ ਨਹੀਂ, ਕਿ ਜਗਜੀਤ ਸਿੰਘ ਡੱਲੇਵਾਲ ਨੇ ਗਲਤ ਕੀਤਾ, ਉਹਨੂੰ ਭੁੱਖ ਹੜਤਾਲ ਨਹੀਂ ਰੱਖਣੀ ਚਾਹੀਦੀ ਸੀ, ਹਾਂ ਉਹਨੂੰ ਮੈਦਾਨ ਦੇ ਵਿੱਚ ਜਾ ਕੇ ਲੜਨਾ ਚਾਹੀਦਾ ਸੀ, ਕਿ ਭੁੱਖ ਹੜਤਾਲ ਕਦੇ ਵੀ ਜਿਹੜੇ ਸੂਰਮੇ ਹੁੰਦੇ ਆ ਉਹ ਨਹੀਂ ਰੱਖਦੇ। ਇਹ ਗੱਲਾਂ ਕਹਿ ਰਹੇ ਸੀ ਜਥੇਬੰਦੀਆਂ ਵਾਲੀਆਂ। ਪਰ ਹੁਣ ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਭੁੱਖ ਹੜਤਾਲ ਤੋੜ ਦਿੱਤੀ ਹੈ ਤੇ ਹੁਣ ਉਹਨੂੰ ਗੱਦਾਰ ਕਹਿ ਰਹੇ ਹੈ।
ਹੁਣ ਕਹਿ ਰਹੇ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਵਿਕ ਗਿਆ, ਉਹਨੇ ਬੀਜੇਪੀ ਦੇ ਕਹਿਣ ਤੇ ਭੁੱਖ ਹੜਤਾਲ ਰੱਖੀ ਸੀ ਤੇ ਬੀਜੇਪੀ ਦੇ ਕਹਿਣ ਤੇ ਭੁੱਖ ਹੜਤਾਲ ਤੋੜ ਦਿੱਤੀ ਹੈ। ਇਸ ਤਰ੍ਹਾਂ ਚੈਨਲਾਂ ਦੇ ਉੱਤੇ ਚੱਲ ਰਿਹਾ ਹੈ, ਕਾਰ ਐਮ ਬੀ ਚੈਨਲ ਦੇ ਉੱਤੇ ਵਾਰ-ਵਾਰ ਇਹੋ ਜਿਹੀਆਂ ਦਿਖਾਈਆਂ ਜਾ ਰਹੀਆਂ ਬੰਦਿਆਂ ਦੀਆਂ ਇੰਟਰਵਿਊਆਂ, ਉਹ ਜਗਜੀਤ ਸਿੰਘ ਡੱਲੇਵਾਲ ਦੇ ਖਿਲਾਫ ਚੱਲ ਰਹੇ ਨੇ। ਕਹਿ ਰਹੇ ਆ ਕਿ ਇੰਟਰਵਿਊ ਤਾਂ ਉਹਨਾਂ ਨੇ ਜਿਹੜੀ ਭੁੱਖ ਹੜਤਾਲ ਹੈ ਉਹ ਤਾਂ ਤੋੜੀ ਹੈ, ਬੀਜੇਪੀ ਦੇ ਆਗੂਆਂ ਦੇ ਸੰਪਰਕ ਦੇ ਵਿੱਚ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ। ਦੇਖੋ ਇਹ ਕਿਹੋ ਜਿਹੇ ਲੋਕ ਹੈ। ਪਹਿਲਾਂ ਕਹਿੰਦੇ ਸੀ ਕਿ ਮਰਨ ਵਰਤ ਰੱਖਣਾ ਸਿੱਖਾਂ ਦੇ ਵਿੱਚ ਜਾਇਜ਼ ਨਹੀਂ, ਤੇ ਪਰ ਜਦੋਂ ਹੁਣ ਮਰਨ ਵਰਤ ਛੱਡ ਦਿੱਤਾ ਹੈ, ਹੁਣ ਉਹਨੂੰ ਗਦਾਰ ਕਹਿਣਾ ਸ਼ੁਰੂ ਕਰ ਦਿੱਤਾ। ਪਹਿਲਾਂ ਜਦੋਂ ਰੱਖਿਆ ਹੋਇਆ ਸੀ ਉਦੋਂ ਵੀ ਉਹਨੂੰ ਗਦਾਰ, ਤੇ ਹੁਣ ਜਦੋਂ ਮਰਨ ਵਰਤ ਤੋੜ ਦਿੱਤਾ ਹੁਣ ਵੀ ਗਦਾਰ। ਹੁਣ ਕਹਿੰਦੇ ਨੇ ਮੋਰਚਾ ਵੇਚ ਕੇ ਆ ਗਿਆ ਜੀ, ਮੋਰਚੇ ਦੇ ਵਿੱਚ ਸਫਲ ਨਹੀਂ ਹੋਇਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰਾਂ ਦੇ ਅੱਗੇ ਭਰਾਵੋ ਹਰ ਮੋਰਚਾ ਜਿੱਤਣਾ ਜ਼ਰੂਰੀ ਨਹੀਂ ਹੁੰਦਾ, ਕਦੇ ਨਾ ਕਦੇ ਮੋਰਚੇ ਹਰਨੇ ਵੀ ਪੈਂਦੇ ਐ। ਭਾਵ ਸਾਰੇ ਮੋਰਚੇ ਜਿੱਤਣ ਵਾਸਤੇ ਨਹੀਂ ਲੜੇ ਜਾਂਦੇ, ਕਈ ਮੋਰਚੇ ਹੁੰਦੇ ਆ, ਸੰਘਰਸ਼ ਹੁੰਦੇ ਐ ਜਿਹੜਾ ਆਪਣਾ ਆਪ ਦਿਖਾਉਣ ਦੇ ਵਾਸਤੇ ਲੜੇ ਜਾਂਦੇ ਆ, ਆਪਣੀ ਜੁਰਤ ਦਿਖਾਉਣ ਦੇ ਵਾਸਤੇ ਲੜੇ ਜਾਂਦੇ ਐ ਕਿ ਅਸੀਂ ਜਿਉਂਦੇ ਹਾਂ, ਅਸੀਂ ਮਰੇ ਨਹੀਂ, ਸਾਡੇ ਵਿੱਚ ਜਿਹੜਾ ਖੂਨ ਆ ਉਹ ਲਾਲ ਹੈ, ਉਹ ਚਿੱਟਾ ਨਹੀਂ ਹੋਇਆ। ਕਈ ਇਹੋ ਜਿਹੇ ਵੀ ਮੋਰਚੇ ਸੰਘਰਸ਼ ਲੜੇ ਜਾਂਦੇ ਆ। ਹਰ ਮੋਰਚਾ ਜ਼ਰੂਰੀ ਨਹੀਂ ਹੁੰਦਾ ਕਿ ਹਰ ਮੋਰਚਾ ਜਿੱਤਣਾ ਜ਼ਰੂਰੀ ਹੈ। ਕਦੇ ਹੋਇਆ ਕਿਸੇ ਵੀ ਲੜਾਈ ਦੇ ਵਿੱਚ ਕਿ ਹਰ ਲੜਾਈ ਜਿੱਤੀ ਹੋਵੇ? ਉਹ ਤੇ ਭਰਾਵੋ ਗੁਰੂ ਗੋਬਿੰਦ ਸਿੰਘ ਹੀ ਸੀ ਜਿਨ੍ਹਾਂ ਨੇ ਚੌਦਾਂ ਜੰਗਾਂ ਲੜੀਆਂ ਤੇ ਚੌਦਾਂ ਦੀਆਂ ਚੌਦਾਂ ਜਿੱਤੀਆਂ, ਹੋਰ ਦੇ ਕਿਸੇ ਦੇ ਹਿੱਸੇ ਵਿੱਚ ਨਹੀਂ ਆਇਆ। ਪਰ ਹੁਣ ਜਦੋਂ ਜਗਜੀਤ ਸਿੰਘ ਡੱਲੇਵਾਲ ਆ ਗਏ, ਆਪਣੇ ਪਿੰਡ ਦੇ ਵਿੱਚੋਂ ਆਏ ਹੈ, ਕਿੰਨੇ ਸਮੇਂ ਦੇ ਬਾਅਦ ਆਏ ਹੈ, ਲੋਕਾਂ ਨੇ ਉਹਨਾਂ ਦਾ ਬੜਾ ਵਧੀਆ ਸਵਾਗਤ ਕੀਤਾ ਹੈ। ਪਰ ਜਿਹੜੀਆਂ ਦੂਜੀਆਂ ਜਥੇਬੰਦੀਆਂ ਦੇ ਆਗੂ ਹੈ ਉਹ ਉਹਨਾਂ ਤੇ ਅਜੇ ਵੀ ਫੁੱਲ ਨਾਰਾਜ਼ ਨੇ ਤੇ ਉਹਨਾਂ ਨੂੰ ਗਦਾਰ ਕਹਿ ਰਹੇ ਹੈ, ਉਹਨਾਂ ਨੂੰ ਬੀਜੇਪੀ ਦਾ ਆਗੂ ਕਹਿ ਰਹੇ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਭਰਾਵੋ ਕਿਸੇ ਦੀਆਂ ਲੱਤਾਂ ਖਿੱਚਣੀਆਂ ਬਹੁਤ ਮੰਦਭਾਗਾ ਹੁੰਦਾ ਹੈ। ਜਦੋਂ ਅੱਗੇ ਤੋਂ ਤੁਸੀਂ ਸੰਘਰਸ਼ ਕਰੋਗੇ ਕੀ ਜਗਜੀਤ ਸਿੰਘ ਡੱਲੇਵਾਲ ਤੁਹਾਡੇ ਤੇ ਫੁੱਲ ਕੇਰੂਗਾ? ਉਹ ਵੀ ਤੁਹਾਨੂੰ ਗਦਾਰ ਆਖੂਗਾ। ਹੱਕ ਤਾਂ ਤੁਹਾਡਾ ਇਹ ਬਣਦਾ ਸੀ, ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਲਿਆ ਸੀ ਪੁਲਿਸ ਨੇ, ਤੁਸੀਂ ਸਾਰੀਆਂ ਜਥੇਬੰਦੀਆਂ ਵਾਲੇ ਇਕੱਠੇ ਹੁੰਦੇ ਤੇ ਥਾਂ ਥਾਂ ਪੰਜਾਬ ਤੇ ਸੜਕਾਂ ਰੋਕਦੇ, ਤੁਸੀਂ ਪੁਲਿਸ ਨੂੰ ਮਜਬੂਰ ਕਰ ਦਿੰਦੇ ਤਾਂ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਤੁਰਤ ਛੱਡਣਾ ਪੈਂਦਾ। ਤੁਸੀਂ ਆਪਣੇ ਘਰਾਂ ਦੇ ਵਿੱਚ ਬਹਿ ਕੇ ਪੁਲਿਸ ਦੇ ਨਾਲ ਮਿਲ ਕੇ, ਸਰਕਾਰ ਦੇ ਨਾਲ ਮਿਲ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਮਾੜਾ ਕਹਿੰਦੇ ਰਹੇ, ਉਹਨੂੰ ਗਦਾਰ ਕਹਿੰਦੇ ਰਹੇ, ਤੇ ਆਪ ਤੁਸੀਂ ਪੁਲਿਸ ਨਾਲ ਤੇ ਸਰਕਾਰ ਨਾਲ ਗੰਢ ਤੁੱਪ ਕਰਕੇ ਘਰਾਂ ਦੇ ਵਿੱਚ ਬੈਠੇ ਰਹੇ। ਤੁਸੀਂ ਕਿਉਂ ਨਹੀਂ ਮਗਰੋਂ ਕੁਝ ਕੀਤਾ? ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਲਿਆ ਸੀ ਸਰਕਾਰ ਨੇ, ਉਹਦਾ ਤਾਂ ਕੋਈ ਜ਼ੋਰ ਨਹੀਂ ਚੱਲਦਾ ਸੀ, ਪਰ ਤੁਸੀਂ ਘਰਾਂ ਦੇ ਵਿੱਚ ਕੀ ਕਰਦੇ ਸੀ?
ਨਾ ਤੇ ਤੁਸੀਂ ਪਹਿਲਾਂ ਸਾਲ ਭਰ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਿੱਤਾ ਹੈ, ਨਾ ਤਾਂ ਤੁਸੀਂ ਸ਼ੰਭੂ ਗਏ ਹੋ, ਨਾ ਤੁਸੀਂ ਖਨੌਰੀ ਗਏ ਹੋ। ਤੁਸੀਂ ਕਹਿੰਦੇ ਜੀ ਜਗਜੀਤ ਸਿੰਘ ਡੱਲੇਵਾਲ ਨੇ ਸਾਨੂੰ ਸੱਦਿਆ ਨਹੀਂ, ਸਾਨੂੰ ਆਖਿਆ ਨਹੀਂ, ਪਰ ਉਹ ਕਹਿੰਦਾ ਰਿਹਾ ਪੱਤਰਕਾਰਾਂ ਦੇ ਅੱਗੇ ਕਿ ਸਾਰੀਆਂ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਆਓ, ਪਰ ਤੁਸੀਂ ਨਹੀਂ ਗਏ। ਤੁਹਾਡੇ ਦੇ ਵਿੱਚ ਹੰਕਾਰ ਹੈ, ਤੁਹਾਡੇ ਵਿੱਚ ਹਉਮੈ ਹੈ, ਤੁਸੀਂ ਆਪਣੇ ਆਪ ਨੂੰ ਵੱਡੀਆਂ ਜਥੇਬੰਦੀਆਂ ਮੰਨਦੇ ਹੋ। ਤੁਸੀਂ ਆਪਣੇ ਆਪ ਨੂੰ ਇਹ ਮੰਨਦੇ ਹੋ ਕਿ ਅਸੀਂ ਦਿੱਲੀ ਜਿੱਤ ਕੇ ਆਏ ਹਾਂ। ਦਿੱਲੀ ਤੁਸੀਂ ਇਕੱਲਿਆਂ ਨੇ ਨਹੀਂ ਜਿੱਤੀ, ਉਦੋਂ ਜਗਜੀਤ ਸਿੰਘ ਡੱਲੇਵਾਲ ਵੀ ਤੁਹਾਡੇ ਵਿੱਚ ਸੀ, ਤਾਂ ਕਰਕੇ ਤੁਸੀਂ ਦਿੱਲੀ ਜਿੱਤ ਕੇ ਆਏ ਸੀ। ਤੇ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਗੱਦਾਰ ਕਹਿੰਦੇ ਜਦੋਂ ਮਰਨ ਵਰਤ ਉਹਨੇ ਤੋੜ ਦਿੱਤਾ। ਪਰ ਜਦੋਂ ਦਿੱਲੀ ਦੇ ਵਿੱਚ ਤੁਸੀਂ ਵੱਡੇ ਵੱਡੇ ਮੰਤਰੀਆਂ ਦੇ ਨਾਲ ਚੋਰੀਓਂ ਮੀਟਿੰਗਾਂ ਕਰਦੇ ਸੀ ਤੇ ਕਿਸੇ ਨੇ ਤਿੰਨ ਹਜ਼ਾਰ ਕਰੋੜ ਆਖਿਆ, ਕਿਸੇ ਨੇ ਦੋ ਹਜ਼ਾਰ ਕਰੋੜ ਆਖਿਆ ਕਿ ਦਿੱਲੀ ਦਾ ਮੋਰਚਾ ਇਹਨਾਂ ਲੀਡਰਾਂ ਨੇ ਇੰਨੇ ਪੈਸਿਆਂ ਦੇ ਵਿੱਚ ਵੇਚਿਆ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਦਿੱਲੀ ਦਾ ਕਿ ਕਿੰਨੇ ਪੈਸੇ ਉੱਥੇ ਇਕੱਠੇ ਹੋਏ, ਕਿੰਨੇ ਖਰਚ ਕੀਤੇ। ਚੁੱਪਚਾਪ ਵੰਡ ਕੇ ਆਪਣੀਆਂ ਜੇਬਾਂ ਦੇ ਵਿੱਚ ਪਾ ਲਏ ਤੇ ਕਿਸੇ ਨੂੰ ਆਖਿਆ ਗੱਦਾਰ, ਕਿਸੇ ਨੂੰ ਆਖਿਆ ਇਮਾਨਦਾਰ। ਤੁਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਇਕੱਠੇ ਹੋ ਕੇ ਤੁਸੀਂ ਲੜਦੇ ਨਹੀਂ, ਸਰਕਾਰਾਂ ਨਾਲ ਤੁਸੀਂ ਮਿਲ ਕੇ ਚੱਲਦੇ ਹੋ, ਤਾਂ ਕਰਕੇ ਤੁਹਾਡੇ ਸਿਰ ਤੇ ਹੱਥ ਹੁੰਦਾ ਹੈ। ਜਦੋਂ ਕੋਈ ਸੰਘਰਸ਼ ਦਾ ਪੂਰਾ ਉਤਰਾਅ ਚੜ੍ਹਾਅ ਹੁੰਦਾ ਹੈ, ਉਦੋਂ ਤੁਸੀਂ ਪੁਲਿਸ ਨੂੰ ਫੋਨ ਕਰ ਦਿੰਦੇ ਹੋ ਕਿ ਸਾਨੂੰ ਗ੍ਰਿਫਤਾਰ ਕਰ ਲਓ। ਤੁਹਾਨੂੰ ਘਰਾਂ ਦੇ ਵਿੱਚ ਘੇਰ ਲਿਆ ਜਾਂਦਾ ਹੈ, ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਲੋਕਾਂ ਨੂੰ ਇੰਝ ਲੱਗਦਾ ਹੈ ਕਿ ਪੁਲਿਸ ਇਹਨਾਂ ਨੂੰ ਚੱਕ ਕੇ ਲੈ ਗਈ ਜੀ, ਇਹ ਕੀ ਕਰਨ। ਇਸੇ ਤਰ੍ਹਾਂ ਤੁਸੀਂ ਉਦੋਂ ਕੀਤਾ ਜਦੋਂ ਜਗਜੀਤ ਸਿੰਘ ਡੱਲੇਵਾਲ ਦਾ ਮੋਰਚਾ ਫੇਲ ਹੋਇਆ। ਤੁਸੀਂ ਸੜਕਾਂ ਤੇ ਬੈਠਣ ਦੀ ਬਜਾਏ ਪੁਲਿਸ ਨੂੰ ਆਖਿਆ ਕਿ ਸਾਨੂੰ ਗ੍ਰਿਫਤਾਰ ਕਰ ਲਓ, ਤੁਹਾਨੂੰ ਗ੍ਰਿਫਤਾਰ ਕਰਕੇ ਲੈ ਗਏ। ਫਿਰ ਭਾਈ ਤੁਹਾਨੂੰ ਜੇਲ੍ਹਾਂ ਦੇ ਵਿੱਚ ਕਿਉਂ ਨਹੀਂ ਭੇਜਿਆ? ਫਿਰ ਤੁਹਾਨੂੰ ਦੂਜੇ ਦਿਨ ਕਿਉਂ ਛੱਡਤਾ ਪੁਲਿਸ ਨੇ? ਫਿਰ ਤੁਹਾਨੂੰ ਨਾਲ ਦੀ ਨਾਲ ਕਿਉਂ ਛੱਡਤਾ? ਫਿਰ ਤੁਹਾਡਾ ਮਹੀਨਾ ਮਹੀਨਾ, ਦੋ ਦੋ ਮਹੀਨੇ ਲਵਾਉਣੇ ਚਾਹੀਦੇ ਸੀ। ਜੇਕਰ ਥਾਣੇ ਜੇਲ੍ਹਾਂ ਦੇ ਵਿੱਚ ਭੇਜਿਆ ਤੇ ਜਗਜੀਤ ਸਿੰਘ ਡੱਲੇਵਾਲ ਦੇ ਆਗੂਆਂ ਨੂੰ ਭੇਜਿਆ, ਜਿਨ੍ਹਾਂ ਨੂੰ ਤੁਸੀਂ ਮਿਲੇ ਕਹਿੰਦੇ ਹੋ। ਜੇ ਜੇਲ੍ਹਾਂ ਦੇ ਵਿੱਚ ਭੇਜਿਆ, ਸਰਵਣ ਪੰਧੇਰ ਦੀ ਜਥੇਬੰਦੀ ਦੇ ਆਗੂਆਂ ਨੂੰ ਭੇਜਿਆ ਤੇ ਡੱਲੇਵਾਲ ਦੀ ਜਥੇਬੰਦੀ ਦੇ ਆਗੂਆਂ ਨੂੰ ਭੇਜਿਆ, ਤੁਹਾਨੂੰ ਤੇ ਜੇਲ੍ਹਾਂ ਦੇ ਵਿੱਚ ਭੇਜਿਆ ਹੀ ਨਹੀਂ, ਤੁਸੀਂ ਤੇ ਇੱਥੇ ਹੀ ਫਿਰਦੇ ਸੀ। ਨਾ ਤੁਸੀਂ ਕੋਈ ਮੋਰਚਾ ਲਾਇਆ, ਨਾ ਤੁਸੀਂ ਹਮਾਇਤ ਕੀਤੀ। ਹੁਣ ਜਦੋਂ ਜਗਜੀਤ ਸਿੰਘ ਡੱਲੇਵਾਲ ਆਪਣੇ ਪਿੰਡ ਆ ਗਿਆ ਜਾਨ ਬਚਾ ਕੇ, ਹੁਣ ਤੁਸੀਂ ਉਹਦਾ ਜਾ ਕੇ ਧੰਨਵਾਦ ਤਾਂ ਕੀ ਕਰਨਾ ਸੀ, ਹੁਣ ਤੁਸੀਂ ਉਹਨੂੰ ਗੱਦਾਰ ਕਹਿਣਾ ਸ਼ੁਰੂ ਕਰ ਦਿੱਤਾ। ਉਹਨੇ ਗੁਰੂ ਗੁਰੂ ਘਰ ਦੇ ਵਿੱਚ ਜਾ ਕੇ ਸ਼ੁਕਰਾਨਾ ਕੀਤਾ ਮਾਲਕ ਦਾ, ਗੁਰਸਿੱਖ ਹੋਣ ਦੇ ਨਾਤੇ, ਕਿ ਸੱਚੇ ਪਾਤਸ਼ਾਹ ਮੈਨੂੰ ਅੱਗੇ ਤੋਂ ਹਿੰਮਤ ਬਖਸ਼ੀਂ, ਬਲ ਬਖਸ਼ੀਂ ਕਿ ਮੈਂ ਕਿਸਾਨਾਂ ਵਾਸਤੇ ਲੜਦਾ ਰਹਾਂ। ਪਰ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਕਹਿ ਰਹੇ ਹੋ ਵਿਕ ਗਿਆ ਬੀਜੇਪੀ ਦੇ ਹੱਥੋਂ। ਲੋਕ ਤੁਹਾਨੂੰ ਕਹਿ ਰਹੇ ਹੈ ਕਿ ਤੁਸੀਂ ਵਿਕੇ ਹੋਏ ਹੋ, ਉਹਦਾ ਸਾਥ ਨਹੀਂ ਦਿੱਤਾ।
ਇਹ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂ, ਲੋਕਾਂ ਦਾ ਵਿਸ਼ਵਾਸ ਤੁਹਾਡੇ ਤੋਂ ਟੁੱਟਦਾ ਜਾ ਰਿਹਾ ਹੈ। ਤੁਸੀਂ ਇਕੱਠੇ ਹੋ ਕੇ ਨਹੀਂ ਲੜਦੇ। ਪਿੰਡਾਂ ਦੇ ਵਿੱਚ ਲੋਕ ਉਗਰਾਹੀਆਂ ਦਿੰਦੇ ਐ, ਪੈਸਾ ਦਿੰਦੇ ਐ, ਤਾਂ ਕਰਕੇ ਤੁਸੀਂ ਚੱਲਦੇ ਹੋ, ਤੁਹਾਡੀਆਂ ਗੱਡੀਆਂ ਚੱਲਦੀਆਂ, ਸਾਧਨ ਚੱਲਦੇ ਐ। ਪਰ ਲੋਕ ਔਖੇ ਹੋ ਕੇ ਵੀ ਤੁਹਾਨੂੰ ਉਗਰਾਹੀ ਦਿੰਦੇ ਐ, ਜਵਾਬ ਨਹੀਂ ਦਿੰਦੇ। ਪਰ ਤੁਸੀਂ ਕੀ ਸਮਝਦੇ ਹੋ? ਤੁਸੀਂ ਨਾ ਕਦੇ ਤੁਸੀਂ ਸਿੱਖ ਨੌਜਵਾਨਾਂ ਦਾ ਸਾਥ ਦਿੱਤਾ। ਜਿਹੜੇ ਸਿੱਖ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਐ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਇੱਕ ਸ਼ਬਦ ਵੀ ਨਹੀਂ ਬੋਲਦੇ। ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੋ ਸਾਲ ਜੇਲ੍ਹ ਦੇ ਵਿੱਚ ਰਿਹਾ, ਉਹਦੇ ਸਾਥੀ ਰਹੇ ਹੈ। ਤੁਸੀਂ ਬਰਨਾਲੇ ਦੀ ਰੈਲੀ ਦੇ ਵਿੱਚ ਜੋਗਿੰਦਰ ਉਗਰਾਹਾਂ ਨੇ ਕਿਹਾ ਸੀ ਕਿ ਇਹ ਕੱਲ੍ਹ ਦਾ ਸ਼ੋਰ ਆ ਕੇ ਇੱਥੇ ਲੀਡਰੀ ਕਰਦਾ ਹੈ, ਤੇ ਜਦੋਂ ਇਹ ਗੱਲ ਕਹੀ ਸੀ ਤੇ ਅੰਮ੍ਰਿਤਪਾਲ ਨੂੰ ਥੋੜ੍ਹੇ ਦਿਨਾਂ ਬਾਅਦ ਚੱਕ ਕੇ ਜੇਲ੍ਹ ਵਿੱਚ ਥੁੰਨ ਦਿੱਤਾ ਸੀ। ਸਰਕਾਰ ਨੂੰ ਪਤਾ ਲੱਗ ਗਿਆ ਸੀ ਕਿ ਇਹ ਉਹਦੇ ਖਿਲਾਫ ਚੱਲਦੇ ਐ, ਇਸ ਲਈ ਇਹ ਕਦੇ ਵੀ ਸੰਘਰਸ਼ ਨਹੀਂ ਕਰਨਗੇ। ਤੇ ਤੁਸੀਂ ਕਦੇ ਬੋਲੇ ਨਹੀਂ। ਤੁਸੀਂ ਕਿਹਦੇ ਹੱਕ 'ਚ ਬੋਲਦੇ ਹੋ? ਤੁਸੀਂ ਕਾਮਰੇਡਾਂ ਦੇ ਹੱਕ 'ਚ ਬੋਲਦੇ ਹੋ। ਜਿਹੜੇ ਬੰਗਾਲ ਦੇ, ਬਿਹਾਰ ਦੇ, ਉੜੀਸਾ ਦੇ ਨੇ, ਤੁਸੀਂ ਉਹਨਾਂ ਨੂੰ ਬੁੱਧੀਜੀਵੀ ਕਹਿੰਦੇ ਹੋ ਕਾਮਰੇਡਾਂ ਨੂੰ। ਉਹਨਾਂ ਵਾਸਤੇ ਤੁਸੀਂ ਦਿੱਲੀ ਦੇ ਵਿੱਚ ਇੱਕ ਮੁਜ਼ਾਹਰਾ ਕੀਤਾ, ਉਹਨਾਂ ਦੀਆਂ ਫੋਟੋਆਂ ਹੱਥਾਂ ਦੇ ਵਿੱਚ ਲੈ ਕੇ ਆਖਿਆ ਕਿ ਇਹਨਾਂ ਨੂੰ ਰਿਹਾ ਕਰੋ, ਪਰ ਕਿਸੇ ਵੀ ਸਿੱਖ ਨੌਜਵਾਨ ਦੀ ਤੁਸੀਂ ਫੋਟੋ ਨਹੀਂ ਲਈ ਹੱਥ ਦੇ ਵਿੱਚ। ਕਦੇ ਨਹੀਂ ਤੁਸੀਂ ਆਖਿਆ ਕਿ ਜਗਤਾਰ ਹਵਾਰੇ ਨੂੰ ਛੱਡੋ, ਕਦੇ ਨਹੀਂ ਆਖਿਆ ਰਾਜੋਆਣੇ ਨੂੰ ਛੱਡੋ, ਕਦੇ ਨਹੀਂ ਆਖਿਆ ਦਵਿੰਦਰਪਾਲ ਭੁੱਲਰ ਨੂੰ ਛੱਡੋ, ਕਿਉਂਕਿ ਤੁਹਾਡੀ ਸਿੱਖਾਂ ਦੇ ਨਾਲ ਈਰਖਾ ਹੈ, ਹਉਮੈ ਹੈ। ਤੁਸੀਂ ਲੋਕਾਂ ਨੂੰ ਇਹ ਵੀ ਇਕੱਠਾਂ ਦੇ ਵਿੱਚ ਕਹਿੰਦੇ ਹੋ ਕਿ ਗੁਰੂ ਘਰਾਂ ਦੇ ਵਿੱਚ ਮੱਥਾ ਨਾ ਟੇਕਿਆ ਕਰੋ, ਗੋਲਕਾਂ ਦੇ ਵਿੱਚ ਪੈਸੇ ਨਾ ਪਾਇਆ ਕਰੋ, ਗੋਲਕਾਂ ਵਿੱਚ ਪੈਸੇ ਪਾਉਣ ਦੀ ਬਜਾਏ ਸਾਨੂੰ ਪੈਸੇ ਦਿਓ। ਪਰ ਜਿੰਨਾ ਚਿਰ ਦਿੱਲੀ ਸੰਘਰਸ਼ ਚੱਲਿਆ, ਤੁਹਾਨੂੰ ਲੰਗਰ ਲਾਏ ਉਹ ਗੁਰੂ ਘਰ ਵਾਲਿਆਂ ਨੇ ਲਾਏ। ਜਿਹੜਾ ਪੈਸਾ ਇਕੱਠਾ ਕੀਤਾ ਉਹ ਤੁਸੀਂ ਆਪਸ ਵਿੱਚ ਦੀ ਵੰਡ ਲਿਆ, ਉਹ ਖਰਚ ਨਹੀਂ ਕੀਤਾ, ਤੇ ਗੁਰੂ ਘਰਾਂ ਵਾਲੇ ਤੁਹਾਨੂੰ ਉੱਥੇ ਲੰਗਰ ਲਾਉਂਦੇ ਰਹੇ, ਕਾਰ ਸੇਵਾ ਵਾਲੇ ਬਾਬੇ ਲੰਗਰ ਲਾਉਂਦੇ ਰਹੇ, ਤੁਹਾਨੂੰ ਪਾਣੀ ਤੱਤੀਆਂ ਤੱਤੇ ਕਰਨ ਵਾਲੀਆਂ ਮਸ਼ੀਨਾਂ ਦਿੰਦੇ ਰਹੇ, ਤੁਹਾਨੂੰ ਏਸੀ ਦਿੰਦੇ ਰਹੇ, ਤੁਹਾਨੂੰ ਖਾਲਸਾ ਏਡ ਵਾਲੇ ਬੂਟ ਜਰਾਬਾਂ ਦਿੰਦੇ ਰਹੇ, ਕੱਪੜੇ ਦਿੰਦੇ ਰਹੇ। ਪਰ ਤੁਸੀਂ ਉਹਨਾਂ ਨੂੰ ਅੱਤਵਾਦੀ ਕਹਿੰਦੇ ਹੋ, ਉਹਨਾਂ ਦੇ ਹੱਕ 'ਚ ਕਦੇ ਬੋਲੇ ਨਹੀਂ। ਇਸ ਲਈ ਤੁਹਾਡੇ ਨਾਲੋਂ ਭਰਾਵੋ ਗੱਦਾਰ ਵੱਡਾ ਕੌਣ ਹੈ? ਤੁਸੀਂ ਸਭ ਤੋਂ ਵੱਡੇ ਗੱਦਾਰ ਹੋ। ਜਗਜੀਤ ਸਿੰਘ ਡੱਲੇਵਾਲ ਨੇ ਠੀਕ ਕੀਤਾ, ਉਹਨਾਂ ਨੇ ਵਧੀਆ ਮੋਰਚਾ ਲਾਇਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਨਾਲ ਹੈ। ਹਰੇਕ ਮੋਰਚਾ ਜਿੱਤਣ ਵਾਸਤੇ ਨਹੀਂ ਹੁੰਦਾ, ਕਈ ਮੋਰਚੇ ਹਰਨੇ ਵੀ ਪੈਂਦੇ ਹੈ, ਸਰਕਾਰ ਨੂੰ ਆਪਣੀਆਂ ਮਜ਼ਬੂਤੀ ਦਿਖਾਉਣੀ ਵੀ ਪੈਂਦੀ ਹੈ। ਇਸ ਲਈ ਇੰਨੀ ਇੱਕ ਵਿਚਾਰਾਂ ਸੀ। ਗੱਲਬਾਤ ਦੋਸਤੋ ਸੱਚੀ ਤੇ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।